ਆ ਬਈ ਸੱਜਣੋ ਦੇਖੋ, ਜ਼ਿਮੀਂਦਾਰ ਦੱਸੋ ਕੀ ਕਰੇਗਾ। ਯਾਰ ਦੇਖ ਲਓ ਕਿੰਨਾ ਬੌਨਾ ਰੋਗ ਹੋ ਰਿਹਾ, ਕਿੰਨਾ। ਮਾਮੇ ਆ ਕਿੰਨਾ ਕਿੰਨਾ ਕੁ ਹੋ ਰਿਹਾ ਹੋਣਾ, ਲਾ ਲੈ ਆਈਡੀਆ ਜਾ। ਯਾ ਬੌਨਾ ਰੋਗ ਇਸਮੇਂ ਕਿੰਨਾ? ਹਾਂ।
40-45% ਹੈ।
40-45% ਹੈ ਨਾ? हाँ, हाँ। ਅਰੇ ਉਹ 40-45% ਰੋਗ ਆਇਆ ਬੌਨਾ, ਜਿਹੜਾ ਚਾਈਨੀਜ਼ ਰੋਗ ਕਹਿੰਦੇ ਆ। ਦੱਸੋ ਬਈ ਉਰੇ ਜ਼ਿਮੀਂਦਾਰ ਵਿਚਾਰਾ ਕੀ ਕਰੇਗਾ? ਨਾ ਤਾਂ ਇਹਨੂੰ ਹੁਣ ਬਾਹਣ ਜੋਗਰਾ, ਨਾ ਇਹਨੂੰ ਛੱਡਣ ਜੋਗਰਾ। ਲੈ ਦੱਸੋ ਹੁਣ ਵਿਚਾਰਾ ਜ਼ਿਮੀਂਦਾਰ ਕਰੇਗਾ ਕੀ? ਆਹ ਦੇਖ ਲਓ ਸਾਰੇ ਸਾਹਮਣੇ, ਇਹ ਉੱਡ ਗਈਆਂ ਦੈੜੀਆਂ ਗਈਆਂ ਦੈੜੀਆਂ। ਦੇਖ ਲਓ ਉੱਚਾ ਨੀਵਾਂ ਤੁਹਾਨੂੰ ਕਿੰਨਾ ਲੱਗ ਰਿਹਾ, 40-45% ਆ। ਸਹੀ ਗੱਲ ਆ ਮਾਮੇ ਤੇਰੀ, ਇੰਨਾ ਕੁ ਹੋਣਾ।
ਹੈਗਾ ਬਈ।
ਇੰਨਾ ਹੋ ਰਿਹਾ। ਲੈ ਹੁਣ ਦੱਸੋ ਉਰੇ ਜ਼ਿਮੀਂਦਾਰ ਕੀ ਕਰੇ ਬਈ? ਅਗਲਾ ਜ਼ਿਮੀਂਦਾਰ ਨੂੰ ਮਾੜਾ ਤਾਂ ਕਹਦੇ ਆ ਵੀ ਜ਼ਿਮੀਂਦਾਰ ਗੈਲ ਫਰਾਹ ਲਿਆ ਵੀ ਹੋਰ ਤਬਕਾ ਕਿਉਂ ਨਹੀਂ ਲੈਂਦਾ। ਇਹ ਚੀਜ਼ਾਂ ਮਾਰਾਂ ਬਈ ਜ਼ਿਮੀਂਦਾਰ ਨੂੰ, ਕਿਸਾਨ ਨੂੰ ਇਹ ਚੀਜ਼ਾਂ ਮਾਰਾਂ। ਜੇ ਨਾ ਇਹ ਚੀਜ਼ਾਂ ਨਾ ਮਾਰਾਂ, ਕਿਸਾਨ ਮਰਦੀ ਨਹੀਂ ਹੈਗਾ ਬਈ। ਕਿਸਾਨ ਕਾਮਯਾਬ ਆ ਆਟੋਮੈਟਿਕ। ਇਹ ਨਵੇਂ ਨਵੇਂ ਰੋਗ ਪੈਣ ਕੇ ਖਸਮ ਹੀ ਅੱਡ ਮਾਰੇ। ਕਦੇ ਚਾਈਨੀਜ਼ ਰੋਗ ਆ ਗਿਆ, ਕਦੇ ਫਲਾਣਾ ਰੋਗ ਆ ਗਿਆ, ਕਦੇ ਧਿਕੜਾ ਰੋਗ ਆ ਗਿਆ। ਇਹ ਤਾਂ ਬਹੁਤ ਹੋ ਰਿਹਾ ਮਾਮੇ, ਹੈ ਨਹੀਂ?
ਦੇਖ ਤਾਂ ਲੈ, 10 ਪੇਡਾਂ ਵਿੱਚ ਦੋ ਪੇਡੇ ਸਹੀ ਹੈ।
ਹਾਂ, 10 ਪੇਡਾਂ 'ਚ ਦੋ ਪੇਡੇ ਸਹੀ ਆ। ਸਹੀ ਗੱਲ ਆ ਮਾਮਾ ਤੇਰੀ। ਲੈ ਵੀ ਥਾਮ ਵੀ ਦੱਸਿਓ ਕਮੈਂਟ ਕਰਕੇ ਵੀ ਥਾਰੀ ਏਰੀਏ 'ਚ ਕਿੰਨਾ ਕੁ ਆ ਰਿਹਾ। ਇਹ ਲਾ ਲਓ ਪਹਿਲਾਂ ਕੋਈ ਨਹੀਂ ਤਾਂ ਬਈ, ਹੁਣ ਜਿਉਂ ਜਿਉਂ ਵੱਡੇ ਪੇਡੇ ਹੋ ਗਏ ਨਾ, ਉਹਨਾਂ ਕੇ ਛੋਟੇ ਪੇਡੇ ਬਣ ਗਏ ਆ। ਜੇ ਆਪਾਂ ਕਹਦੇ ਵੀ ਸ਼ੁਰੂ ਤੇ ਆਇਆ, ਸ਼ੁਰੂ ਤਾਂ ਨਹੀਂ ਤਾਂ ਆਇਆ। ਜਿਉਂ ਜਿਉਂ ਵੱਡੇ ਪੇਡੇ ਹੋਈ ਗਏ, ਛੋਟੇ ਪੇਡੇ ਬਣੀ ਗਏ ਇਹਨਾਂ ਕੇ। ਉਦੋਂ ਤਾਂ ਹੀਲਾ ਹੈ ਵੀ ਗਿਆ, ਚੱਲ ਬੰਦਾ ਬਾਹ ਬੂਹ ਕੇ ਇਹਨੂੰ ਹੋਰ ਜੀਰੀ ਲਾ ਲੈਂਦਾ। ਹੁਣ ਤਾਂ ਕੋਈ ਹੀਲਾ ਵੀ ਨਹੀਂ ਹੈਗਾ ਇਸਕਾ ਬਈ। ਲੈ ਵੀ ਆਪਣੇ ਪੇਜ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ।